ਬਰਨਾਲਾ ਤੋਂ ਆ ਕੇ ਇੱਥੇ visa ਲਗਵਾਇਆ ਆ, ਕਿੰਨੇ ਦਿਨਾਂ ਵਿੱਚ ਆਇਆ visa?
Within one month.
ਇੱਕ refusal ਸੀ ਪਹਿਲਾਂ, ਹੈਗੀ ਸੀ ਉਮੀਦ visa ਆ ਜਾਏਗਾ?
ਹਾਂਜੀ, ਕਜ਼ਨਸ ਦੇ ਵੀ, ਮਤਲਬ ਫੋਰ ਟੂ ਫਾਈਵ ਕਜ਼ਨਸ ਦੇ visa ਇੱਥੋਂ ਹੀ ਆਏ ਨੇ। ਸਾਨੂੰ ਉਹਨਾਂ ਨੇ ਰੈਫਰੈਂਸ ਕੀਤੀ ਸੀ ਵੀ ਤੁਸੀਂ ਇੱਥੇ ਹੀ ਜਾਓ ਅਤੇ ਵੀ ਇਹ ਟਰੱਸਟਡ ਕੰਪਨੀ ਹੈ, ਵੀ ਇੱਥੇ visa ਮਤਲਬ ਹੰਡਰਡ ਪਰਸੈਂਟ ਆਊਗਾ।
Vision Group ਦੇ ਸਟਾਫ ਬਾਰੇ ਕੀ ਕਹੋਗੇ?
ਸਟਾਫ ਬਹੁਤ ਕੋਆਪਰੇਟਿਵ ਹੈ। ਹਨੀ ਸਰ ਵਧੀਆ ਸਾਨੂੰ ਡੀਲ ਕੀਤਾ ਉਹਨਾਂ ਨੇ ਅਤੇ ਪ੍ਰੋਪਰ ਉਹਨਾਂ ਨੇ ਸਾਨੂੰ ਕੋਰਸ ਬਾਰੇ ਗਾਈਡੈਂਸ ਦਿੱਤੀ।
ਪੂਰੀ ਸਾਡੇ ਹੋਰ ਵੀ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਸੁਝਾਅ ਦੇਵਾਂਗੇ ਵੀ ਇੱਥੇ ਹੀ ਆਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਨਾਮ ਕੀ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਕੌਰ ਜੀ, ਕਿੱਥੋਂ ਆਏ ਹੋ?
ਬਰਨਾਲਾ ਤੋਂ।
ਬਰਨਾਲਾ ਤੋਂ ਆ ਕੇ ਇੱਥੇ visa ਲਗਵਾਇਆ ਆ, ਕਿੰਨੇ ਦਿਨਾਂ ਵਿੱਚ ਆਇਆ visa?
Within one month.
One month ਵਿੱਚ visa ਆਇਆ। ਇਸ ਤੋਂ ਪਹਿਲਾਂ ਕੋਈ refusal ਗੈਪ ਹੈਗਾ ਸੀ ਤੁਹਾਡਾ?
ਹਾਂਜੀ, ਮੇਰੀ ਇੱਕ refusal and one year the gap ਸੀ।
ਇੱਕ refusal ਸੀ ਪਹਿਲਾਂ, ਹੈਗੀ ਸੀ ਉਮੀਦ visa ਆ ਜਾਏਗਾ?
ਹਾਂਜੀ।
ਹੈਗਾ ਸੀ ਪੂਰਾ ਟਰਸਟ ਸੀ Vision Group ਤੇ visa ਇਸ ਵਾਰ ਆ ਹੀ ਜਾਣਾ ਹੈ?
ਹਾਂਜੀ ਮੈਮ, because ਕਿਉਂਕਿ ਨਾ ਮੇਰਾ ਕਜ਼ਨਸ ਦੇ ਵੀ, ਮਤਲਬ ਫੋਰ ਟੂ ਫਾਈਵ ਕਜ਼ਨਸ ਦੇ visa ਇੱਥੋਂ ਹੀ ਆਏ ਨੇ।
Vision Group ਬਾਰੇ ਕਿਵੇਂ ਪਤਾ ਲੱਗਿਆ?
ਮੈਮ, ਕਿਉਂਕਿ ਨਾ ਮੇਰੇ ਫੋਰ ਟੂ ਫਾਈਵ ਕਜ਼ਨਸ ਨੇ ਜਿਨ੍ਹਾਂ ਦੇ ਵੀਜ਼ਾਸ ਇੱਥੋਂ ਹੀ ਆਏ ਨੇ, ਤਾਂ ਸਾਨੂੰ ਉਹਨਾਂ ਨੇ ਰੈਫਰੈਂਸ ਕੀਤੀ ਸੀ ਵੀ ਤੁਸੀਂ ਇੱਥੇ ਹੀ ਜਾਓ ਅਤੇ ਵੀ ਇਹ ਟਰੱਸਟਡ ਕੰਪਨੀ ਹੈ, ਵੀ ਇੱਥੇ visa ਮਤਲਬ ਹੰਡਰਡ ਪਰਸੈਂਟ ਆਊਗਾ।
Vision Group ਦੇ ਸਟਾਫ ਬਾਰੇ ਕੀ ਕਹੋਗੇ?
ਸਟਾਫ ਬਹੁਤ ਕੋਆਪਰੇਟਿਵ ਹੈ। ਹਨੀ ਸਰ ਵਧੀਆ ਸਾਨੂੰ ਡੀਲ ਕੀਤਾ ਉਹਨਾਂ ਨੇ ਅਤੇ ਪ੍ਰੋਪਰ ਉਹਨਾਂ ਨੇ ਸਾਨੂੰ ਕੋਰਸ ਬਾਰੇ ਗਾਈਡੈਂਸ ਦਿੱਤੀ ਐਂਡ ਮਤਲਬ ਓਵਰਆਲ ਬਹੁਤ ਵਧੀਆ।
ਸਾਡੇ ਦਰਸ਼ਕਾਂ ਨੂੰ ਕੀ ਕਹੋਗੇ Vision Group ਬਾਰੇ?
ਮੈਂ ਤਾਂ ਇਹੀ ਕਹੂੰਗੀ ਵੀ ਇੱਥੇ ਜ਼ਰੂਰ ਵਿਜ਼ਿਟ ਕਰੋ ਅਤੇ ਮਤਲਬ ਜਿਹੜੇ ਮੇਰੇ ਫਰੈਂਡਸ ਨੇ, ਈਵਨ ਮੇਰੇ ਬ੍ਰਦਰ ਸਿਸਟਰ ਨੇ, ਮੈਂ ਉਹਨਾਂ ਨੂੰ ਵੀ ਇਹੀ ਰੈਫਰ ਕਰੂੰਗੀ ਵੀ ਇੱਥੇ Vision Group 'ਚ ਹੀ ਵਿਜ਼ਿਟ ਕਰਨ ਅਤੇ ਆਪਣਾ visa ਹਾਸਿਲ ਕਰਨ।
ਜਿਹਦਾ visa ਆ ਗਿਆ ਹੈ, ਕਿੰਨੀ ਕੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
Vision Group ਬਾਰੇ ਕੀ ਕਹੋਗੇ?
ਨਹੀਂ ਸਰ, ਬਹੁਤ ਵਧੀਆ ਨੇ ਜੀ। ਹਨੀਸ਼ ਸਰ ਨੇ ਬਹੁਤ ਗਾਈਡ ਕੀਤਾ ਸਾਨੂੰ, ਬਹੁਤ ਮਤਲਬ ਕਿ ਇੰਨਾ ਸਾ- ਸਾਡਾ ਤਾਂ ਹੌਸਲਾ ਹੀ ਨਹੀਂ ਸੀਗਾ ਵੀ ਇੱਥੇ ਤੱਕ ਪਹੁੰਚ ਜਾਂਗੇ, ਲੇਕਿਨ ਸਾਨੂੰ ਉਮੀਦ ਹੋ ਗਈ ਇਹਨਾਂ 'ਤੇ ਪੂਰੀ। ਸਾਡੇ ਹੋਰ ਵੀ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਸੁਝਾਅ ਦੇਵਾਂਗੇ ਵੀ ਇੱਥੇ ਹੀ ਆਓ ਤੁਸੀਂ, Vision Group 'ਤੇ ਹੀ ਆਓ।
ਇੱਕ ਵਾਰ refusal ਆ ਜਾਂਦੀ ਹੈ, ਦੁਬਾਰਾ ਡਰ ਹੁੰਦਾ ਪਤਾ ਨਹੀਂ ਦੁਬਾਰਾ visa ਆਉਣਾ ਨਹੀਂ ਆਉਣਾ, ਪਰ Vision Group ਨੇ ਉਹ ਹੌਸਲਾ ਟੁੱਟਣ ਨਹੀਂ ਦਿੱਤਾ ਤੁਹਾਡਾ।
ਹਾਂਜੀ ਹਾਂਜੀ। ਨਹੀਂ ਟੁੱਟਣ ਦਿੱਤਾ ਜੀ, ਨਹੀਂ ਟੁੱਟਣ ਦਿੱਤਾ। ਇੱਕ ਵਾਰੀ ਤਾਂ ਬਿਲਕੁਲ ਹੀ ਡਾਵਾਂਡੋਲ ਹੋ ਗਏ ਸੀਗੇ ਵੀ ਪਤਾ ਨਹੀਂ ਕੀ ਬਣਨਾ।
ਸਾਡੇ ਦਰਸ਼ਕਾਂ ਨੂੰ ਕੀ ਕਹੋਗੇ Vision Group?
ਅਸੀਂ ਤਾਂ ਇਹੀ ਕਵਾਂਗੇ ਜੀ, ਦੇਖੋ Vision Group ਦਾ ਸਟਾਫ ਵੀ ਬਹੁਤ ਵਧੀਆ, ਸਰ ਵੀ ਬਹੁਤ ਵਧੀਆ, ਬਹੁਤ ਗਾਈਡ ਕਰਦੇ ਆ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਸਾਰਾ ਸੋਲੂਸ਼ਨ ਹੈ ਇਹਨਾਂ ਕੋਲ। ਹਰ ਚੀਜ਼ ਨੂੰ ਮਤਲਬ ਕਿ ਪੂਰੀ ਪੂਰੀ ਧਿਆਨ ਨਾਲ ਸੁਣ ਕੇ ਫਿਰ ਅਗਲੇ ਨੂੰ ਪੂਰਾ ਸਮਝਾਉਂਦੇ ਹਰ ਚੀਜ਼।
ਬਰਨਾਲਾ ਤੋਂ ਆ ਕੇ ਇੱਥੇ visa ਲਗਵਾਇਆ ਆ, ਕਿੰਨੇ ਦਿਨਾਂ ਵਿੱਚ ਆਇਆ visa?
Within one month.
ਇੱਕ refusal ਸੀ ਪਹਿਲਾਂ, ਹੈਗੀ ਸੀ ਉਮੀਦ visa ਆ ਜਾਏਗਾ?
ਹਾਂਜੀ, ਕਜ਼ਨਸ ਦੇ ਵੀ, ਮਤਲਬ ਫੋਰ ਟੂ ਫਾਈਵ ਕਜ਼ਨਸ ਦੇ visa ਇੱਥੋਂ ਹੀ ਆਏ ਨੇ। ਸਾਨੂੰ ਉਹਨਾਂ ਨੇ ਰੈਫਰੈਂਸ ਕੀਤੀ ਸੀ ਵੀ ਤੁਸੀਂ ਇੱਥੇ ਹੀ ਜਾਓ ਅਤੇ ਵੀ ਇਹ ਟਰੱਸਟਡ ਕੰਪਨੀ ਹੈ, ਵੀ ਇੱਥੇ visa ਮਤਲਬ ਹੰਡਰਡ ਪਰਸੈਂਟ ਆਊਗਾ।
Vision Group ਦੇ ਸਟਾਫ ਬਾਰੇ ਕੀ ਕਹੋਗੇ?
ਸਟਾਫ ਬਹੁਤ ਕੋਆਪਰੇਟਿਵ ਹੈ। ਹਨੀ ਸਰ ਵਧੀਆ ਸਾਨੂੰ ਡੀਲ ਕੀਤਾ ਉਹਨਾਂ ਨੇ ਅਤੇ ਪ੍ਰੋਪਰ ਉਹਨਾਂ ਨੇ ਸਾਨੂੰ ਕੋਰਸ ਬਾਰੇ ਗਾਈਡੈਂਸ ਦਿੱਤੀ।
ਪੂਰੀ ਸਾਡੇ ਹੋਰ ਵੀ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਸੁਝਾਅ ਦੇਵਾਂਗੇ ਵੀ ਇੱਥੇ ਹੀ ਆਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਨਾਮ ਕੀ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਕੌਰ ਜੀ, ਕਿੱਥੋਂ ਆਏ ਹੋ?
ਬਰਨਾਲਾ ਤੋਂ।
ਬਰਨਾਲਾ ਤੋਂ ਆ ਕੇ ਇੱਥੇ visa ਲਗਵਾਇਆ ਆ, ਕਿੰਨੇ ਦਿਨਾਂ ਵਿੱਚ ਆਇਆ visa?
Within one month.
One month ਵਿੱਚ visa ਆਇਆ। ਇਸ ਤੋਂ ਪਹਿਲਾਂ ਕੋਈ refusal ਗੈਪ ਹੈਗਾ ਸੀ ਤੁਹਾਡਾ?
ਹਾਂਜੀ, ਮੇਰੀ ਇੱਕ refusal and one year the gap ਸੀ।
ਇੱਕ refusal ਸੀ ਪਹਿਲਾਂ, ਹੈਗੀ ਸੀ ਉਮੀਦ visa ਆ ਜਾਏਗਾ?
ਹਾਂਜੀ।
ਹੈਗਾ ਸੀ ਪੂਰਾ ਟਰਸਟ ਸੀ Vision Group ਤੇ visa ਇਸ ਵਾਰ ਆ ਹੀ ਜਾਣਾ ਹੈ?
ਹਾਂਜੀ ਮੈਮ, because ਕਿਉਂਕਿ ਨਾ ਮੇਰਾ ਕਜ਼ਨਸ ਦੇ ਵੀ, ਮਤਲਬ ਫੋਰ ਟੂ ਫਾਈਵ ਕਜ਼ਨਸ ਦੇ visa ਇੱਥੋਂ ਹੀ ਆਏ ਨੇ।
Vision Group ਬਾਰੇ ਕਿਵੇਂ ਪਤਾ ਲੱਗਿਆ?
ਮੈਮ, ਕਿਉਂਕਿ ਨਾ ਮੇਰੇ ਫੋਰ ਟੂ ਫਾਈਵ ਕਜ਼ਨਸ ਨੇ ਜਿਨ੍ਹਾਂ ਦੇ ਵੀਜ਼ਾਸ ਇੱਥੋਂ ਹੀ ਆਏ ਨੇ, ਤਾਂ ਸਾਨੂੰ ਉਹਨਾਂ ਨੇ ਰੈਫਰੈਂਸ ਕੀਤੀ ਸੀ ਵੀ ਤੁਸੀਂ ਇੱਥੇ ਹੀ ਜਾਓ ਅਤੇ ਵੀ ਇਹ ਟਰੱਸਟਡ ਕੰਪਨੀ ਹੈ, ਵੀ ਇੱਥੇ visa ਮਤਲਬ ਹੰਡਰਡ ਪਰਸੈਂਟ ਆਊਗਾ।
Vision Group ਦੇ ਸਟਾਫ ਬਾਰੇ ਕੀ ਕਹੋਗੇ?
ਸਟਾਫ ਬਹੁਤ ਕੋਆਪਰੇਟਿਵ ਹੈ। ਹਨੀ ਸਰ ਵਧੀਆ ਸਾਨੂੰ ਡੀਲ ਕੀਤਾ ਉਹਨਾਂ ਨੇ ਅਤੇ ਪ੍ਰੋਪਰ ਉਹਨਾਂ ਨੇ ਸਾਨੂੰ ਕੋਰਸ ਬਾਰੇ ਗਾਈਡੈਂਸ ਦਿੱਤੀ ਐਂਡ ਮਤਲਬ ਓਵਰਆਲ ਬਹੁਤ ਵਧੀਆ।
ਸਾਡੇ ਦਰਸ਼ਕਾਂ ਨੂੰ ਕੀ ਕਹੋਗੇ Vision Group ਬਾਰੇ?
ਮੈਂ ਤਾਂ ਇਹੀ ਕਹੂੰਗੀ ਵੀ ਇੱਥੇ ਜ਼ਰੂਰ ਵਿਜ਼ਿਟ ਕਰੋ ਅਤੇ ਮਤਲਬ ਜਿਹੜੇ ਮੇਰੇ ਫਰੈਂਡਸ ਨੇ, ਈਵਨ ਮੇਰੇ ਬ੍ਰਦਰ ਸਿਸਟਰ ਨੇ, ਮੈਂ ਉਹਨਾਂ ਨੂੰ ਵੀ ਇਹੀ ਰੈਫਰ ਕਰੂੰਗੀ ਵੀ ਇੱਥੇ Vision Group 'ਚ ਹੀ ਵਿਜ਼ਿਟ ਕਰਨ ਅਤੇ ਆਪਣਾ visa ਹਾਸਿਲ ਕਰਨ।
ਇਹਦਾ visa ਆ ਗਿਆ ਹੈ, ਕਿੰਨੀ ਕੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
Vision Group ਬਾਰੇ ਕੀ ਕਹੋਗੇ?
ਨਹੀਂ ਸਰ, ਬਹੁਤ ਵਧੀਆ ਨੇ ਜੀ। ਹਨੀਸ਼ ਸਰ ਨੇ ਬਹੁਤ ਗਾਈਡ ਕੀਤਾ ਸਾਨੂੰ, ਬਹੁਤ ਮਤਲਬ ਕਿ ਇੰਨਾ ਸਾ- ਸਾਡਾ ਤਾਂ ਹੌਸਲਾ ਹੀ ਨਹੀਂ ਸੀਗਾ ਵੀ ਇੱਥੇ ਤੱਕ ਪਹੁੰਚ ਜਾਂਗੇ, ਲੇਕਿਨ ਸਾਨੂੰ ਉਮੀਦ ਹੋ ਗਈ ਇਹਨਾਂ 'ਤੇ ਪੂਰੀ। ਸਾਡੇ ਹੋਰ ਵੀ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਸੁਝਾਅ ਦੇਵਾਂਗੇ ਵੀ ਇੱਥੇ ਹੀ ਆਓ ਤੁਸੀਂ, Vision Group 'ਤੇ ਹੀ ਆਓ।
ਇੱਕ ਵਾਰ refusal ਆ ਜਾਂਦੀ ਹੈ, ਦੁਬਾਰਾ ਡਰ ਹੁੰਦਾ ਪਤਾ ਨਹੀਂ ਦੁਬਾਰਾ visa ਆਉਣਾ ਨਹੀਂ ਆਉਣਾ, ਪਰ Vision Group ਨੇ ਉਹ ਹੌਸਲਾ ਟੁੱਟਣ ਨਹੀਂ ਦਿੱਤਾ ਤੁਹਾਡਾ।
ਹਾਂਜੀ ਹਾਂਜੀ ਨਹੀਂ ਟੁੱਟਣ ਦਿੱਤਾ ਜੀ, ਨਹੀਂ ਟੁੱਟਣ ਦਿੱਤਾ। ਇੱਕ ਵਾਰੀ ਤਾਂ ਬਿਲਕੁਲ ਹੀ ਡਾਵਾਂਡੋਲ ਹੋ ਗਏ ਸੀਗੇ ਵੀ ਪਤਾ ਨਹੀਂ ਕੀ ਬਣਨਾ।
ਸਾਡੇ ਦਰਸ਼ਕਾਂ ਨੂੰ ਕੀ ਕਹੋਗੇ Vision Group?
ਅਸੀਂ ਤਾਂ ਇਹੀ ਕਵਾਂਗੇ ਜੀ, ਦੇਖੋ Vision Group ਦਾ ਸਟਾਫ ਵੀ ਬਹੁਤ ਵਧੀਆ, ਸਰ ਵੀ ਬਹੁਤ ਵਧੀਆ, ਬਹੁਤ ਗਾਈਡ ਕਰਦੇ ਆ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਸਾਰਾ ਸੋਲੂਸ਼ਨ ਹੈ ਇਹਨਾਂ ਕੋਲ। ਹਰ ਚੀਜ਼ ਨੂੰ ਮਤਲਬ ਕਿ ਪੂਰੀ ਪੂਰੀ ਧਿਆਨ ਨਾਲ ਸੁਣ ਕੇ ਫਿਰ ਅਗਲੇ ਨੂੰ ਪੂਰਾ ਸਮਝਾਉਂਦੇ ਹਰ ਚੀਜ਼।